ਜੀ ਜੁਝਾਰ ਸਿੰਘ ਜੀ, ਪੰਜਾਬ ਯੂਨੀਵਰਸਿਟੀ ਦਾ ਸੈਨੇਟ ਭੰਗ ਕਰ ਦਿੱਤਾ ਗਿਆ ਹੈ, ਮਾਹੌਲ ਕਾਫੀ ਗਰਮਾਇਆ ਹੋਇਆ, ਵਿਦਿਆਰਥੀ ਵੱਡੇ ਪੱਧਰ ਤੇ ਰੋਸ ਜ਼ਾਹਿਰ ਕਰ ਰਹੇ ਆ, ਕੀ ਕਹਿਣਾ ਚਾਹੋਗੇ? ਕਿਉਂਕਿ ਵਿਦਿਆਰਥੀ ਵਰਗ ਨੂੰ ਸਮਰਥਨ ਕਾਫੀ ਮਿਲ ਰਿਹਾ ਹੈ, ਹਾਲਾਂਕਿ ਐਮਪੀ ਜੋ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ, ਲੱਖਾ ਸਿਧਾਣਾ ਦੀ ਗੱਲ ਕਰੀਏ ਜਾਂ ਫਿਰ ਅਮਿਤੋਜ ਸਿੰਘ ਮਾਨ ਦੀ ਗੱਲ ਕਰੀਏ, ਵਿਦਿਆਰਥੀ ਵਰਗ ਨੂੰ ਸਮਰਥਨ ਤਾਂ ਮਿਲ ਰਿਹਾ, ਪਰ ਤੁਸੀਂ ਇਸ ਫੈਸਲੇ ਬਾਰੇ ਕੀ ਕਹੋਗੇ?
ਦੇਖੋ, ਇਹ ਫੈਸਲਾ ਸਿੱਧੀ ਸਿੱਧੀ ਡਿਕਟੇਟਰਸ਼ਿਪ ਆ, ਜਿਹੜਾ ਕੇਂਦਰ ਨੇ ਪਹਿਲੇ ਦਿਨ ਤੋਂ ਪੰਜਾਬ ਨੂੰ ਬਿਲਕੁਲ ਸਾਹ ਸੱਤ ਹੀਣਾ ਕਰਨ ਦੇ ਲੱਕ ਬੱਧਾ ਆ। ਉਸੇ ਦਿਸ਼ਾ ਦੇ ਵਿੱਚ ਇਹ ਕਦਮ, ਜਿਵੇਂ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਪੰਜਾਬ ਨੂੰ ਉਹਦਾ ਖਿੱਤਾ ਉਹਦੇ ਕੋਲੋਂ ਲੁੱਟਿਆ ਗਿਆ, ਉਹਦੇ ਕੋਲ ਕੁਦਰਤੀ ਸਰੋਤ ਲੁੱਟੇ ਗਏ, ਉਹਦੇ ਕੋਲ ਰਾਜਧਾਨੀ ਖੋਹੀ ਗਈ, ਤਾਂ ਉਸੇ ਦਿਸ਼ਾ ਦੇ ਵਿੱਚ ਪੰਜਾਬ ਯੂਨੀਵਰਸਿਟੀ ਜਿਹੜਾ ਇੱਕ ਇੰਪੋਰਟੈਂਟ ਐਸੈਟ ਆ, ਜਿਹਦਾ ਪੰਜਾਬ ਦੇ ਕਲਚਰ ਦੇ ਨਾਲ, ਪੰਜਾਬ ਦੇ ਇਤਿਹਾਸ ਦੇ ਨਾਲ ਬਹੁਤ ਗੂੜ੍ਹਾ ਨਾਤਾ ਆ, ਉਹਨੂੰ ਖੋਹ ਕੇ ਜਿਹੜਾ ਆ ਅੱਜ ਉਹਨਾਂ ਨੇ ਬਹੁਤ ਵੱਡਾ ਪੰਜਾਬ ਦੇ ਉੱਪਰ ਹਮਲਾ ਕੀਤਾ ਆ।
ਜੀ
ਅਤੇ ਇਹ ਜਿਹੜੀ ਰੈਲੇਵੈਂਸ ਹੈ ਇਹਦੀ, ਤਾਂ ਹਿਸਟੋਰੀਕਲ ਰੈਲੇਵੈਂਸ ਵੇਖੀ ਜਾਵੇ, ਚਾਹੇ ਚਾਹੇ ਇਹਦੀ ਪੋਲੀਟੀਕਲੀ ਰੈਲੇਵੈਂਸ ਵੇਖੀ ਜਾਵੇ, ਇਕਨੋਮਿਕਲੀ ਵੇਖੀ ਜਾਵੇ, ਤਾਂ ਬਹੁਤ ਵੱਡੀ ਆ ਪੰਜਾਬ ਦੇ ਵਾਸਤੇ।
ਜੀ ਜੀ ਬਿਲਕੁਲ। ਇਸ ਫੈਸਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਇਹ ਜੋ ਵਿਦਿਆਰਥੀ ਹਨ, ਇਹ ਪੜ੍ਹਨ ਵਾਲੇ ਬੱਚੇ ਆ, ਇਹਨਾਂ ਦਾ ਭਵਿੱਖ ਅੱਗੇ ਕਿਸ ਤਰ੍ਹਾਂ, ਕਿਉਂਕਿ ਪੜ੍ਹਾਈ ਦੇ ਦਿਨਾਂ ਦੇ ਵਿੱਚ ਇੰਨੇ ਵੱਡੇ ਪੱਧਰ ਤੇ ਸੰਘਰਸ਼ ਕਰ ਰਹੇ ਨੇ, ਕਿਤੇ ਨਾ ਕਿਤੇ ਜੇ ਫਿਜ਼ੀਕਲੀ ਥਕਾਵਟ ਤਾਂ ਹੁੰਦੀ ਹੈ, ਮੈਂਟਲੀ ਬੜੇ ਡਿਸਟਰਬ ਹੁੰਦੇ ਨੇ।
ਬਿਲਕੁਲ, ਇਹਨੂੰ ਆਪਾਂ ਦੋ ਹਿੱਸਿਆਂ ਦੇ ਵਿੱਚ ਵੇਖੀਏ ਸੰਘਰਸ਼ ਨੂੰ। ਪਹਿਲਾਂ ਤਾਂ ਵਿਦਿਆਰਥੀਆਂ ਦੇ ਨਜ਼ਰੀਏ ਤੋਂ, ਜਿਹੜਾ ਪੰਜਾਬ 'ਚੋਂ ਵੇਖੋ ਕੋਈ ਵੀ ਵਿਦਿਆਰਥੀ ਕਿਸੇ ਵੈਕਿਊਮ 'ਚੋਂ ਨਹੀਂ ਆ ਰਿਹਾ, ਉਹ ਇੱਕ ਸਮਾਜ 'ਚੋਂ ਆ ਰਿਹਾ, ਇੱਕ ਖਿੱਤੇ 'ਚੋਂ ਆ ਰਿਹਾ, ਜਿੱਥੇ ਉਹਨਾਂ ਲੋਕਾਂ ਦੀ ਇੱਕ ਸਾਂਝੀ ਭਾਵਨਾ ਆ ਅਤੇ ਪੰਜਾਬ ਦੇ ਲੋਕਾਂ ਦੀ ਇੱਕ ਸਾਂਝੀ ਭਾਵਨਾ ਆ, ਜਿਹਦੇ ਵਿੱਚੋਂ ਮੰਨਦੇ ਆ ਕਿ ਸਾਡੇ ਪਿੰਡ ਉਜਾੜ ਕੇ ਜਿਹੜਾ ਚੰਡੀਗੜ੍ਹ ਵਸਾਇਆ ਗਿਆ ਉਹ ਸਾਡਾ ਆ, ਤਾਂ ਇੱਥੇ ਜਿਹੜੀ ਯੂਨੀਵਰਸਿਟੀ ਆ ਉਹ ਵੀ ਸਾਡੀ ਆ।
ਜੀ ਜੀ ਜੀ
ਧਨਾਸ ਪਿੰਡ ਦੀ ਜ਼ਮੀਨ 'ਤੇ ਵਸੀ ਹੋਈ ਹੈ ਯੂਨੀਵਰਸਿਟੀ ਆ, ਜਿਹੜਾ ਇੱਕ ਸਿੱਖਾਂ ਦੀ ਆਬਾਦੀ ਵਾਲਾ ਪਿੰਡ ਇੱਥੋਂ ਉਜਾੜਿਆ ਗਿਆ।
ਜੀ
ਤਾਂ ਉਹ ਬੱਚਿਆਂ ਦੇ ਵਿੱਚ ਇੱਕ ਇਮੋਸ਼ਨ ਆ, ਪਰ ਜਦੋਂ ਉਹ ਇੰਸਟੀਚਿਊਟ 'ਚ ਪੜ੍ਹਦੇ ਆ ਤਾਂ ਉਹਨਾਂ ਦੇ ਪੜ੍ਹਨ ਦੇ ਦੌਰਾਨ ਕੋਈ ਇਹੋ ਜਿਹਾ ਫੈਸਲਾ ਆਵੇ ਜਿੱਥੇ ਉਹਨਾਂ ਦਾ ਇੰਸਟੀਚਿਊਟ ਉਹਨਾਂ ਦੇ ਹੱਥਾਂ 'ਚੋਂ ਖੋਹ ਕੇ ਕਿਸੇ ਹੋਰ ਦੇ ਹੱਥਾਂ 'ਚ ਦਿੱਤਾ ਜਾਵੇ, ਤਾਂ ਕੋਈ ਵੀ ਵਿਦਿਆਰਥੀ ਜਿਹੜਾ ਜਾਗਦੀ ਜ਼ਮੀਰ ਵਾਲਾ ਆ, ਤਾਂ ਉਹਦੀ ਜ਼ਮੀਰ ਕਦੇ ਵੀ ਇਜਾਜ਼ਤ ਨਹੀਂ ਦਊਗੀ ਕਿ ਉਹਦੇ ਪੜ੍ਹਦੇ ਸਮੇਂ ਉਹਦੇ ਪੀਰੀਅਡ ਦੌਰਾਨ ਇਹ ਯੂਨੀਵਰਸਿਟੀ ਖੋਹੀ ਗਈ ਅਤੇ ਉਹ ਚੁੱਪ ਰਿਹਾ।
ਜੀ ਜੀ
ਤਾਂ ਇਸ ਕਰਕੇ ਉਹ ਵਿਦਿਆਰਥੀਆਂ ਨੂੰ ਉਹ ਦਰਦ ਵਾ, ਜਿਹਦੇ ਦਰਦ ਦੇ ਵਿੱਚੋਂ ਅੱਜ ਉਹ ਕਦੇ ਵੀ ਸੀ ਦਫ਼ਤਰ, ਕਦੇ ਯੂਨੀਵਰਸਿਟੀ ਦੇ ਮੁੱਖ ਗੇਟ ਅੱਗੇ ਭਟਕਦੇ ਫਿਰਦੇ ਸੰਘਰਸ਼ ਕਰ ਰਹੇ ਆ, ਜਿਹੜੀ ਇੱਕ ਸਾਡੇ ਪੰਜਾਬੀਆਂ ਦੇ, ਸਿੱਖਾਂ ਦੀ ਖੂਨ ਦੇ ਵਿੱਚ ਵੀ ਆ ਸੰਘਰਸ਼, ਤਾਂ ਉਹ ਸੰਘਰਸ਼ ਲੜ ਰਹੇ ਆ। ਤਾਂ ਉੱਥੇ ਉਹ ਨੋ ਡਾਊਟ ਕੋਈ ਦੋ ਸਾਲ ਦੀ ਡਿਗਰੀ ਵਾਸਤੇ ਆਇਆ, ਕੋਈ ਤਿੰਨ ਸਾਲ ਦੀ ਡਿਗਰੀ ਲਈ ਆਇਆ, ਉਹਦੇ ਵਿੱਚੋਂ ਬੱਚੇ ਦਾ ਸਾਲ ਜਿਹੜਾ ਆ ਉਹਨਾਂ ਧਰਨਿਆਂ ਮੁਜ਼ਾਹਰਿਆਂ 'ਚ ਲੰਘ ਜਾਣਾ, ਉਹਦੀ ਜਿਹੜੀ ਐਜੂਕੇਸ਼ਨ ਆ ਉਹ ਪ੍ਰਭਾਵਿਤ ਹੋ ਰਹੀ ਆ।
ਜੀ
ਫਿਰ ਉਹਦੇ ਨਾਲ ਉਹਦੀ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਬੰਦੇ ਫਿਜ਼ੀਕਲੀ ਥੱਕਦੇ ਆ, ਮੈਂਟਲੀ ਥੱਕਦੇ ਆ, ਜਿਹੜਾ ਉਹਨੇ ਕਿੱਥੇ ਉਹ ਗੋਲਡਨ ਪੀਰੀਅਡ ਜ਼ਿੰਦਗੀ ਦਾ ਇੰਜੋਏ ਕਰਨਾ ਆ, ਕਿੱਥੇ ਉਹਨੂੰ ਸਟਰਗਲ ਦੇ ਵਿੱਚ ਲੰਘਣਾ ਪੈ ਰਿਹਾ।
ਜੀ
ਤਾਂ ਇਹ ਹਰਾਸਮੈਂਟ ਆ, ਇਹ ਗੁਲਾਮ ਕੌਮਾਂ ਦੇ ਨਾਲ ਇਹ ਚੀਜ਼ਾਂ ਅਕਸਰ ਵਾਪਰਦੀਆਂ ਆ।
ਜੀ ਜੀ ਬਿਲਕੁਲ, ਹਾਲਾਂਕਿ ਕੱਲ੍ਹ ਖਬਰ ਸਾਹਮਣੇ ਆਈ ਸੀ ਕਿ ਕੋਈ ਡਰਾਫਟ ਜੋ ਹੈ ਉਹ ਵਾਪਸ ਲੈ ਲਿਆ ਗਿਆ ਹੈ ਯੂਨੀਵਰਸਿਟੀ ਵੱਲੋਂ, ਕਿਉਂਕਿ ਜੋ ਪ੍ਰਦਰਸ਼ਨ ਹੈ, ਜੋ ਪ੍ਰੋਟੈਸਟ ਹੈ, ਉੱਥੇ ਧੱਕਾ ਮੁੱਕੀ ਵੀ ਦੇਖਣ ਨੂੰ ਮਿਲੀ ਹੈ, ਵਿਦਿਆਰਥੀ ਵਰਗ ਵੱਲੋਂ ਤਿੱਖਾ ਵਿਰੋਧ ਕੀਤਾ ਗਿਆ। ਇਸ ਬਾਰੇ ਕੋਈ ਜਾਣਕਾਰੀ ਸਾਂਝੀ ਕਰੋਗੇ?
ਵੇਖੋ, ਡਰਾਫਟ ਆ ਜਿਹੜਾ ਉਹ ਬਿਲਕੁਲ ਵੱਖਰੀ ਚੀਜ਼ ਆ, ਉਹ ਐਫੀਡੇਵਿਟ ਦਾ ਮਸਲਾ ਬਿਲਕੁਲ ਅਲੱਗ ਆ, ਸੈਨੇਟ ਦਾ ਮਸਲਾ ਅਲੱਗ ਆ। ਐਫੀਡੇਵਿਟ ਦਾ ਮਸਲਾ ਇਹ ਆ ਕਿ ਬੱਚਿਆਂ ਨੂੰ ਇਸ ਵਾਰ ਇਹ ਕਿਹਾ ਗਿਆ ਕਿ ਤੁਸੀਂ ਜਦੋਂ ਐਡਮਿਸ਼ਨ ਲੈਣੀ ਤਾਂ ਐਫੀਡੇਵਿਟ ਭਰਿਆ ਜਾਵੇ, ਜਿਹਦੇ 'ਚ ਲਿਖਿਆ ਕਿ ਅਸੀਂ ਕਿਤੇ ਵੀ ਰੋਸ ਪ੍ਰਦਰਸ਼ਨ ਨਹੀਂ ਕਰਾਂਗੇ, ਕੋਈ ਪੋਲੀਟੀਕਲ ਐਕਟੀਵਿਟੀ ਨਹੀਂ ਕਰਾਂਗੇ।
ਜੀ
ਉਹ ਐਫੀਡੇਵਿਟ ਕੰਪਲਸਰੀ ਕੀਤਾ ਗਿਆ। ਉਹਦੇ ਖਿਲਾਫ ਪਿਛਲੇ ਛੇ ਮਹੀਨਿਆਂ ਤੋਂ ਲਗਾਤਾਰ ਕੈਂਪਸ 'ਚ ਸਟਰਗਲ ਚੱਲ ਰਹੀ ਆ।
ਜੀ
ਤਾਂ ਇਹ ਉਹਦੇ ਉੱਤੇ ਇੱਕ ਹੋਰ ਫੈਸਲਾ ਸੈਨੇਟ ਦਾ ਆ ਗਿਆ, ਤਾਂ ਉਹ ਡਰਾਫਟ ਆ ਜਿਹੜਾ ਉਹ ਉਹ ਐਫੀਡੇਵਿਟ ਵਾਲਾ ਵਾਪਸ ਕਰਨ ਦੀ ਗੱਲ ਹੋਈ, ਹਾਲਾਂਕਿ ਉਹਦੇ 'ਚ ਬਾਅਦ ਵਿੱਚ ਫਿਰ ਉਹ ਖੜੇ ਪੈਰ ਮੁੱਕਰ ਗਏ ਆ।
ਜੀ
ਤਾਂ ਸੈਨੇਟ ਵਾਲਾ ਮਸਲਾ ਬਿਲਕੁਲ ਅਲੱਗ ਆ, ਇਹਨੂੰ ਐਫੀਡੇਵਿਟ ਵਾਲੇ ਮਸਲੇ ਦੇ ਨਾਲ ਕਨਫਿਊਜ਼ ਨਾ ਕੀਤਾ ਜਾਵੇ। ਹਾਲਾਂਕਿ ਉਹੀ ਜਥੇਬੰਦੀਆਂ ਐਫੀਡੇਵਿਟ ਲਈ ਲੜ ਰਹੀਆਂ ਨੇ, ਉਹੀ ਸੈਨੇਟ ਦੇ ਵਾਸਤੇ ਲੜ ਰਹੀਆਂ, ਪਰ ਸੈਨੇਟ ਦਾ ਮਸਲਾ ਜੇ ਮੈਂ ਤੁਹਾਨੂੰ ਸਮਝਾਵਾਂ ਤਾਂ ਉਹ ਇਵੇਂ ਆ ਕਿ ਉੱਨੀ ਸੌ ਤੇ ਅਠਾਰਾਂ ਸੌ ਬਿਆਸੀ 'ਚ ਜਦੋਂ ਯੂਨੀਵਰਸਿਟੀ ਬਣੀ ਆ, ਤਾਂ ਉਹਨੂੰ ਚਲਾਉਣ ਦੇ ਵਾਸਤੇ ਦਾਨਿਸ਼ਵਰ ਲੋਕਾਂ ਨੇ ਇੱਕ ਬਾਡੀ ਬਣਾਈ।
ਜੀ ਜੀ ਜੀ
ਜਿਵੇਂ ਕਿਸੇ ਸੂਬੇ ਨੂੰ ਵਿਧਾਨ ਸਭਾ ਚਲਾਉਂਦੀ ਹੈ, ਜਿਵੇਂ ਕਿਸੇ ਦੇਸ਼ ਨੂੰ ਪਾਰਲੀਮੈਂਟ ਚਲਾਉਂਦੀ ਆ, ਉਵੇਂ ਹੀ ਪੰਜਾਬ ਯੂਨੀਵਰਸਿਟੀ ਨੂੰ ਚਲਾਉਣ ਦੇ ਵਾਸਤੇ ਸੈਨੇਟ ਬਣਾਈ ਗਈ।
ਜੀ
ਸੈਨੇਟ ਦੇ ਵਿੱਚ ਜਿਹੜੀ ਰਿਪਰੈਜ਼ੈਂਟੇਸ਼ਨ ਆ, ਜਿੰਨੇ ਸਟੇਕ ਹੋਲਡਰ ਆ, ਜੇ ਵਿਦਿਆਰਥੀ ਆ ਤਾਂ ਗ੍ਰੈਜੂਏਟ ਕੌਂਸਟੀਚੁਐਂਸੀ ਬਣਾਈ ਆ, ਜਿੱਥੇ ਇੱਥੋਂ ਪੜ੍ਹ ਕੇ ਗਏ ਵਿਦਿਆਰਥੀਆਂ ਦੀ ਵੋਟ ਬਣਦੀ ਆ, ਉਹ ਆਪਣੀ ਵੋਟਾਂ ਦੇ ਨਾਲ ਸੈਨੇਟਰ ਚੁਣਦੇ ਆ।
ਜੀ
ਇਸ ਤੋਂ ਇਲਾਵਾ ਪੰਜਾਬ ਦੇ ਜਿਹੜੇ ਦੋ ਸੌ ਕਾਲਜ ਆ, ਚੰਡੀਗੜ੍ਹ ਦੇ ਗਿਆਰਾਂ ਕਾਲਜ ਆ, ਉਹਨਾਂ ਕਾਲਜਾਂ ਦੇ ਪ੍ਰਿੰਸੀਪਲ ਆਪਣੇ ਸੈਨੇਟਰ ਚੁਣਦੇ ਆ।
ਜੀ
ਇਹਨਾਂ ਕਾਲਜਾਂ 'ਚ ਪੜ੍ਹਾਉਣ ਵਾਲੇ ਪ੍ਰੋਫੈਸਰ ਆਪਣੇ ਸੈਨੇਟਰ ਚੁਣਦੇ ਆ। ਜਿਹੜਾ ਉੱਥੇ ਨੋਨ ਟੀਚਿੰਗ ਸਟਾਫ ਆ, ਉਹ ਆਪਣੇ ਸੈਨੇਟਰ ਚੁਣਦਾ ਆ। ਤਾਂ ਜਿੰਨੇ ਵੀ ਸਟੇਕ ਹੋਲਡਰ ਆ ਜਿਹੜੇ ਸਿੱਧੇ ਸਿੱਧੇ ਢੰਗ ਦੇ ਨਾਲ ਯੂਨੀਵਰਸਿਟੀ ਨਾਲ ਜੁੜੇ ਆ, ਚਾਹੇ ਇੱਥੋਂ ਦੇ EMPLOYEES ਨੇ, ਚਾਹੇ ਇੱਥੋਂ ਦੇ ਸਟੂਡੈਂਟ ਨੇ, ਚਾਹੇ ਪਾਸ ਆਊਟ ਸਟੂਡੈਂਟ ਨੇ, ਉਹ ਆਪਣੇ ਨੁਮਾਇੰਦੇ ਚੁਣ ਕੇ ਭੇਜਦੇ ਆ ਅਤੇ ਉਹ ਨੁਮਾਇੰਦੇ ਯੂਨੀਵਰਸਿਟੀ ਚਲਾਉਂਦੇ ਆ।
ਜੀ
ਤਾਂ ਇੱਥੇ ਯੂਨੀਵਰਸਿਟੀ ਦੇ ਵਿੱਚ ਕਿਸੇ ਦੇ ਕੋਲ ਵੀ ਸਾਰੇ ਰਾਈਟਸ ਡਿਕਟੇਟਰਸ਼ਿਪ ਦੇ ਵਾਂਗ ਨਹੀਂ ਹੈਗੇ, ਇੱਥੇ ਸਾਰਿਆਂ ਦੀ ਗੱਲ ਸੁਣਨੀ ਪੈਂਦੀ ਆ। ਤਾਂ ਉਸ ਚੀਜ਼ ਨੂੰ ਜਿਵੇਂ ਹਿੰਦੁਸਤਾਨ ਹੌਲੀ ਹੌਲੀ ਇੱਕ ਤਾਨਾਸ਼ਾਹੀ ਦੇ ਵੱਲ ਵੱਧ ਰਿਹਾ, ਤਾਂ ਉਹਦੇ ਵਿੱਚ ਵੱਖ-ਵੱਖ ਇੰਸਟੀਚਿਊਟ ਖਤਮ ਕੀਤੇ ਜਾ ਰਹੇ ਆ।
ਜੀ
ਤਾਂ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਵੰਡ ਹੋਈ ਆ, ਤਾਂ ਇਹ ਯੂਨੀਵਰਸਿਟੀ ਸਾਡੇ ਬਜ਼ੁਰਗਾਂ ਨੇ ਦੇਖੋ ਸਾਰਾ ਕੁਝ ਛੱਡ ਆਏ ਉੱਥੇ ਵੀ ਆਪਾਂ ਆਪਣੇ ਗੁਰਧਾਮ, ਆਪਣੀਆਂ ਜ਼ਮੀਨਾਂ, ਸਭ ਕੁਛ, ਮਾਲ ਡੰਗਰ, ਪਰ ਇੱਕ ਯੂਨੀਵਰਸਿਟੀ ਲੈ ਕੇ ਆਏ।
ਜੀ ਜੀ ਜੀ
ਤਾਂ ਯੂਨੀਵਰਸਿਟੀ ਇਹ ਕਦੀ ਸ਼ਿਮਲੇ 'ਚ ਚੱਲੀ, ਫਿਰ ਸੋਲਨ 'ਚ ਚੱਲੀ, ਕੁਝ ਹਿੱਸਾ ਇਹਦਾ ਹੁਸ਼ਿਆਰਪੁਰ ਚੱਲਦਾ ਰਿਹਾ। ਤਾਂ ਜਦੋਂ ਪੰਜਾਬ ਦੇ ਪਿੰਡ ਉਜਾੜ ਕੇ ਚੰਡੀਗੜ੍ਹ ਬਣਿਆ, ਤਾਂ ਯੂਨੀਵਰਸਿਟੀ ਨੂੰ ਉੱਥੇ ਪੱਕਾ ਇੱਕ ਟਿਕਾਣਾ ਮਿਲਿਆ ਵੀ ਚੌਦਾਂ ਸੈਕਟਰ ਪੂਰਾ ਅਤੇ ਅੱਧਾ ਪੱਚੀ ਸੈਕਟਰ ਯੂਨੀਵਰਸਿਟੀ ਨੂੰ ਡੈਡੀਕੇਟ ਕੀਤਾ ਗਿਆ, ਜਿੱਥੇ ਯੂਨੀਵਰਸਿਟੀ ਚੱਲੀ। ਤਾਂ ਉੱਨੀ ਸੌ ਸੰਤਾਲੀ ਦੇ ਵਿੱਚ ਇਹਨੂੰ ਸਟੇਟ ਯੂਨੀਵਰਸਿਟੀ ਅਨਾਉਂਸ ਕੀਤਾ ਗਿਆ। ਇਹ ਪੰਜਾਬ ਸਰਕਾਰ ਦੇ ਅੰਡਰ ਆਈ। ਪੰਜਾਬ ਸਰਕਾਰ ਕੋਲ ਉਹਦੇ ਪੂਰੇ ਐਕਸਕਲੂਸਿਵ ਰਾਈਟ ਸੀ ਕਿ ਉਹ ਸੈਨੇਟ ਚੋਣਾਂ ਕਦੋਂ ਕਰਵਾਉਣਾ ਚਾਹੁੰਦੀ ਕਰਵਾ ਸਕਦੀ ਹੈ, ਉਹਦਾ ਵੀ ਸੀ ਲਾਉਣ ਦਾ, ਅਤੇ ਗਵਰਨਰ ਦੇ ਅੰਡਰ ਸਾਰੀ ਯੂਨੀਵਰਸਿਟੀ, ਪੰਜਾਬ ਦੇ ਰਾਜਪਾਲ ਦੇ ਅੰਡਰ। ਪਰ ਛਿਆਹਠ ਦੇ ਵਿੱਚ ਕੀ ਹੋਇਆ? ਛਿਆਹਠ ਦੇ ਵਿੱਚ ਜਦੋਂ ਪੰਜਾਬ ਨੂੰ ਛੋਟਾ ਕੀਤਾ ਗਿਆ, ਤਾਂ ਇਹ ਯੂਨੀਵਰਸਿਟੀ ਨੂੰ ਪੀਜੀਆਈ ਨੂੰ ਤੇ ਇਸ ਤੋਂ ਇਲਾਵਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੂੰ, ਚੰਡੀਗੜ੍ਹ ਨੂੰ ਸਾਂਝਾ ਜਿਹਾ ਕਰ ਦਿੱਤਾ ਗਿਆ।
ਜੀ
ਇਹਨੂੰ ਇੰਟਰ ਸਟੇਟ ਬਾਡੀ ਕਾਰਪੋਰੇਟ ਬਣਾ ਦਿੱਤਾ ਗਿਆ ਤੇ ਉਹਦੇ ਪਿੱਛੇ ਤਰਕ ਇਹ ਦਿੱਤਾ ਕਿ ਜਦੋਂ ਤੱਕ ਹਰਿਆਣਾ ਹਿਮਾਚਲ ਆਪਣੀ ਯੂਨੀਵਰਸਿਟੀ ਆਪਣੀ ਰਾਜਧਾਨੀ ਨਹੀਂ ਉਸਾਰ ਲੈਂਦੇ, ਓਨਾ ਚਿਰ ਰਾਜਧਾਨੀ ਵੀ ਹਰਿਆਣੇ ਨਾਲ ਸਾਂਝੀ ਰਹੂਗੀ ਤੇ ਜਿਹੜੀਆਂ ਯੂਨੀਵਰਸਿਟੀਜ਼ ਨੇ, ਖੇਤੀਬਾੜੀ ਯੂਨੀਵਰਸਿਟੀ ਤੇ ਪੰਜਾਬ ਯੂਨੀਵਰਸਿਟੀ, ਇਹ ਵੀ ਸਾਂਝੀਆਂ ਰਹਿਣਗੀਆਂ। ਤਾਂ ਉਹਦੇ ਵਿੱਚ ਇਹਨਾਂ ਨੇ ਚਲਾਕੀ ਇਹ ਕੀਤੀ ਕਿ ਉੱਥੇ ਪੰਜਾਬ ਦੇ ਗਵਰਨਰ ਦੀ ਥਾਂ ਤੇ ਉਪ ਰਾਸ਼ਟਰਪਤੀ ਨੂੰ ਉਹਦਾ ਕੁਲਪਤੀ ਲਾ ਦਿੱਤਾ।
ਜੀ।
ਤਾਂ ਇੱਥੇ ਸੈਨੇਟ ਚੋਣਾਂ ਕਰਾਉਣ ਦਾ ਅਖਤਿਆਰ ਪੰਜਾਬ ਕੋਲੋਂ ਖੋਹ ਕੇ ਕੇਂਦਰ ਉੱਨੀ ਸੌ ਛਿਆਹਠ 'ਚ ਆਪਣੇ ਹੱਥ 'ਚ ਲੈ ਗਿਆ, ਪਰ ਚਲੋ ਫਿਰ ਵੀ ਸੈਨੇਟ ਬਚੀ ਰਹੀ। ਹੁਣ ਇਹਨਾਂ ਨੇ ਕੀ ਕੀਤਾ ਆ, ਹੁਣ ਜਦੋਂ ਪੀ ਏ ਯੂ ਆ, ਹਰਿਆਣੇ ਨੇ ਆਪਣੀ ਖੇਤੀਬਾੜੀ ਯੂਨੀਵਰਸਿਟੀ ਬਣਾ ਲਈ, ਹਿਮਾਚਲ ਨੇ ਸੋਲਨ ਦੇ ਵਿੱਚ ਆਪਣੀ ਬਣਾ ਲਈ, ਉਹ ਪੀ ਏ ਯੂ ਦਾ ਦਾਅਵਾ ਖਤਮ ਹੋ ਗਿਆ, ਪੀ ਏ ਯੂ ਪੰਜਾਬ ਨੂੰ ਮਿਲ ਗਈ।
ਜੀ। ਜੀ।
ਤਾਂ ਇੱਦਾਂ ਹੀ ਹਿਮਾਚਲ ਨੇ ਆਪਣੀ ਯੂਨੀਵਰਸਿਟੀ ਬਣਾ ਲਈ, ਹਰਿਆਣੇ ਨੇ ਆਪਣੀ ਬਣਾ ਲਈ, ਪਰ ਪੀ ਯੂ ਨਹੀਂ ਪੰਜਾਬ ਨੂੰ ਦਿੱਤੀ ਗਈ। ਉਹ ਕਿਉਂ ਨਹੀਂ ਦਿੱਤੀ ਗਈ?
ਜੀ।
ਕਿਉਂਕਿ ਉਹ ਰਾਜਧਾਨੀ 'ਚ ਹੀ, ਤੇ ਰਾਜਧਾਨੀ ਇਹਨਾਂ ਬੜੀ ਚਲਾਕੀ ਦੇ ਨਾਲ ਯੂਨੀਅਨ ਟੈਰੀਟਰੀ ਡਿਕਲੇਅਰ ਕਰਤੀ, ਜਿਹੜੀ ਕਿ ਉਦੋਂ ਮੰਨੇ ਕਿ ਆਪਾਂ ਉੱਨੀ ਸੌ ਛਿਆਹਠ ਤੇ ਉੱਨੀ ਸੌ ਛਿਹੱਤਰ ਦਸਾਂ ਸਾਲਾਂ ਬਾਅਦ ਚੰਡੀਗੜ੍ਹ ਪੰਜਾਬ ਕੋਲ ਆ ਜਾਊਗਾ ਤੇ ਹਰਿਆਣੇ ਨੂੰ ਇੱਕ ਨਵੀਂ ਰਾਜਧਾਨੀ ਬਣਾ ਕੇ ਦੇਵਾਂਗੇ। ਨਾ ਤਾਂ ਹਰਿਆਣੇ ਨੂੰ ਬਣਾ ਕੇ ਦਿੱਤੀ, ਨਾ ਪੰਜਾਬ ਦੀ ਰਾਜਧਾਨੀ ਪੰਜਾਬ ਨੂੰ ਵਾਪਸ ਕੀਤੀ। ਤਾਂ ਇੱਦਾਂ ਇਹਨਾਂ ਨੇ ਜਿਹੜੀ ਪੀ ਯੂ ਆ ਉਹਦੇ ਉੱਪਰ ਆਪਦਾ ਕਬਜ਼ਾ ਰੱਖ ਲਿਆ।
ਜੀ।
ਹੁਣ ਜਿਹੜਾ ਇਹਨਾਂ ਨੇ ਆਖਰੀ ਹਮਲਾ ਕੀਤਾ ਉਹ ਇਹ ਕੀਤਾ ਕਿ ਇਕਾਨਵੇਂ ਮੈਂਬਰੀ ਸੈਨੇਟ ਨੂੰ ਭੰਗ ਕਰਕੇ ਇਕੱਤੀ ਮੈਂਬਰੀ ਸੈਨੇਟ ਬਣਾਤੀ, ਜਿਹਦੇ ਵਿੱਚ ਸੱਤ ਜਿਹੜੇ ਐਕਸ ਅਫੀਸ਼ੀਓ ਮੈਂਬਰ ਆ ਜਿਹੜੇ ਉਹ ਲਾਤੇ, ਚੌਵੀ ਨੁਮਾਇੰਦੇ ਜਿਹੜੇ ਚੁਣ ਕੇ ਆਉਣੇ ਆ ਉਹਦੇ ਵਿੱਚੋਂ ਗ੍ਰੈਜੂਏਟ ਕੌਂਸਟੀਚੁਐਂਸੀ ਜਿਹੜੇ ਪੰਜਾਬ ਦੇ ਸਟੂਡੈਂਟ ਆ, ਜਿਹੜੇ ਯੂਨੀਵਰਸਿਟੀ ਤੋਂ ਪੜ੍ਹੇ ਆ, ਜਿਹੜੇ ਦੋ ਸੌ ਇੱਕ ਕਾਲਜਾਂ ਤੋਂ ਪੜ੍ਹੇ ਆ, ਉਹਨਾਂ ਦੀ ਵੋਟ ਜਿਹੜੀ ਆ ਉਹ ਕੈਂਸਲ ਕਰਤੀ, ਗ੍ਰੈਜੂਏਟ ਕੌਂਸਟੀਚੁਐਂਸੀ ਖਤਮ ਕਰਤੀ ਤੇ ਬਾਕੀ ਜਿਹੜੀ ਲੰਗੜੀ ਜਿਹੜੀ ਸੈਨੇਟ ਰਹਿ ਗਈ ਆ ਉਹ ਇਹਨਾਂ ਦੇ ਆਪਦੇ ਜਿਹੜੇ ਪਾਲਤੂ ਹੋਣਗੇ, ਜਿਹੜੇ ਇਹਨਾਂ ਦੇ ਵਫਾਦਾਰ ਹੋਣਗੇ, ਉਹ ਸੈਨੇਟ 'ਚ ਬੈਠਣਗੇ ਤੇ ਵੀਸੀ ਦੇ ਕੋਲ ਸਾਰੀਆਂ ਤਾਕਤਾਂ ਜਿਹੜੀਆਂ ਉਹ ਦੇਤੀਆਂ ਤੇ ਵੀਸੀ ਉਹ ਲੱਗੂਗਾ ਜਿਹੜਾ ਇਹਨਾਂ ਦਾ ਆਰ ਐਸ ਐਸ ਦਾ ਕੇਂਦਰ ਦਾ ਹੁਕਮ ਜਾਊਗਾ।
ਜੀ।
ਇਸ ਤਰੀਕੇ ਇਹਨਾਂ ਨੇ ਯੂਨੀਵਰਸਿਟੀ ਮੁਕੰਮਲ ਰੂਪ ਦੇ ਵਿੱਚ ਪੰਜਾਬ ਕੋਲ ਖੋਹ ਲਈ ਆ ਤੇ ਚੰਡੀਗੜ੍ਹ ਦੇ ਉੱਪਰ ਪੰਜਾਬ ਦਾ ਜਿਹੜਾ ਦਾਅਵਾ ਆ ਉਹਦਾ ਆਖਰੀ ਕੜਾ ਸੀ ਜੋ ਪੰਜਾਬ ਯੂਨੀਵਰਸਿਟੀ ਜਿਹੜਾ ਉਹਨਾਂ ਨੇ ਭੰਨਤਾ ਆ ਤੇ ਪੰਜਾਬ ਸਰਕਾਰ ਦੀ ਇਹਦੇ 'ਚ ਨਾਕਾਮੀ ਰਹੀ ਆ। ਇੱਥੇ ਸੱਥ ਨੇ ਪਿਛਲੇ ਸਾਲ ਸੌ ਦਿਨ ਦਾ ਧਰਨਾ ਚਲਾਇਆ, ਜਿਹਦੇ ਵਿੱਚ ਆਪਾਂ ਇਸ ਗੱਲ ਤੇ ਉੱਠੇ ਸੀ ਕਿ ਸੈਨੇਟ ਦੇ ਵਿੱਚ ਜੋ ਵੀ ਬਦਲਾਅ ਕੀਤੇ ਜਾਣਗੇ ਉਹਦੇ ਵਿੱਚ ਪੰਜਾਬ ਸਰਕਾਰ ਨੂੰ ਇੱਕ ਧਿਰ ਬਣਾਇਆ ਜਾਊਗਾ ਤੇ ਪੰਜਾਬ ਸਰਕਾਰ ਦੀ ਨਲਾਇਕੀ ਆ ਕਿ ਉਹ ਇੱਕ ਪਿਛਲੇ ਇੱਕ ਸਾਲ ਤੋਂ, ਪਿਛਲੇ ਸਾਲ ਅਕਤੂਬਰ ਮਹੀਨੇ ਦੇ ਵਿੱਚ ਸੈਨੇਟ ਦਾ ਜਿਹੜਾ ਟਰਮ ਖਤਮ ਹੋਈ ਆ ਵੀ ਅਕਤੂਬਰ ਲੰਘ ਗਿਆ, ਪੰਜਾਬ ਸਰਕਾਰ ਘੂਕ ਨੀਂਦੇ ਕੁੰਭਕਰਨ ਦੀ ਨੀਂਦੇ ਸੁੱਤੀ ਰਹੀ, ਇਹਨਾਂ ਦੇ ਬੰਦੇ ਕਿਸੇ ਮੀਟਿੰਗ 'ਚ ਨਹੀਂ ਗਏ।
ਜੀ। ਜੀ।
ਅੱਜ ਮਗਰਮੱਛ ਦੇ ਹੰਝੂ ਵਹਾਉਣ ਲਈ ਉੱਥੇ ਸਾਰੇ ਆ ਰਹੇ ਆ, ਕਾਂਗਰਸ ਨੇ, ਬੀਜੇਪੀ ਨੇ, ਆਮ ਆਦਮੀ ਪਾਰਟੀ ਨੇ ਤੇ ਅਕਾਲੀ ਦਲ ਨੇ, ਇਹ ਸਾਰਿਆਂ ਨੇ ਜਿਹੜੀ ਪੰਜਾਬ ਯੂਨੀਵਰਸਿਟੀ ਪੰਜਾਬ ਦੇ ਹੱਥੋਂ ਗਵਾਉਣ ਦੇ ਵਿੱਚ ਇੱਕ ਦੂਜੇ ਤੋਂ ਵੱਧ ਚੜ੍ਹ ਕੇ ਭੂਮਿਕਾ ਨਿਭਾਈ ਆ ਤੇ ਜਿਹਦਾ ਸਾਨੂੰ ਦੁੱਖ ਰਹੂਗਾ ਤੇ ਵਿਦਿਆਰਥੀ ਇਹਦੇ ਉੱਤੇ ਆਪਣੀ ਸਮਰੱਥਾ ਦੇ ਮੁਤਾਬਕ ਉੱਥੇ ਸੰਘਰਸ਼ ਕਰਨਗੇ। ਬਾਕੀ ਜਿੱਤ ਹਾਰ ਆ ਜਿਹੜੀ ਉਹ ਮਹਾਰਾਜ ਦੇ ਹੱਥ ਵੱਸ।
ਜੀ ਬਿਲਕੁਲ, ਬਖੂਬੀ ਬੜੀ ਬਰੀਕੀ ਦੇ ਨਾਲ ਤੁਸੀਂ ਸਾਰਾ ਵਿਸਥਾਰ ਦੱਸਿਆ ਸਾਡੇ ਦਰਸ਼ਕਾਂ ਨੂੰ। ਜੁਝਾਰ ਸਿੰਘ ਜੀ, ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰੀਏ, ਹਾਲਾਂਕਿ ਯੂਨੀਵਰਸਿਟੀ ਦਾ ਮੁੱਦਾ ਬਹੁਤ ਵੱਡਾ ਮੁੱਦਾ ਆ, ਬਹੁਤ, ਕਿਉਂਕਿ ਜੋ ਜਿੰਨੇ ਵੀ ਹੱਕ ਪੰਜਾਬ ਦਾ ਇੱਕ ਖੋਹ ਲਿਆ ਗਿਆ ਇੱਦਾਂ ਦੀ ਲੱਗ ਰਿਹਾ ਆ। ਜੇਕਰ ਅਸੀਂ ਕਿਸਾਨ ਅੰਦੋਲਨ ਦੀ ਗੱਲ ਕਰੀਏ, ਇਸੇ ਤਰੀਕੇ ਦੇ ਨਾਲ ਉਸ ਅੰਦੋਲਨ ਦੇ ਵਿੱਚ ਵੀ ਸਾਰੇ ਇਕੱਠੇ ਹੋਏ ਸੀ। ਇਸ ਯੂਨੀਵਰਸਿਟੀ ਦਾ ਜੋ ਪ੍ਰੋਟੈਸਟ ਚੱਲ ਰਿਹਾ ਹੈ, ਇਸ ਦੇ ਵਿੱਚ ਵੀ ਸਮਰਥਨ ਤਾਂ ਦਿੱਤਾ ਜਾ ਰਿਹਾ ਹੈ, ਪਰ ਤੁਹਾਨੂੰ ਕੀ ਲੱਗਦਾ ਹੈ ਕਿ ਕਿੰਨਾ ਕੁ ਸਮਾਂ ਹੋਰ ਵਿਦਿਆਰਥੀਆਂ ਨੂੰ ਇਸੇ ਤਰੀਕੇ ਦੇ ਨਾਲ ਸੰਘਰਸ਼ ਕਰਨਾ ਚਾਹੀ ਪਵੇਗਾ?
ਵੇਖੋ, ਸੰਘਰਸ਼ ਲੰਮਾ ਚੱਲੂਗਾ। ਪੰਜਾਬ ਦੇ ਵਿੱਚ ਇਹਦੇ ਉੱਪਰ ਇੱਕ ਵੱਡੀ ਲਾਮਬੰਦੀ ਕਰਨੀ ਪਏਗੀ, ਘੇਰਾਬੰਦੀ ਕਰਨੀ ਪਏਗੀ ਤੇ ਕਿਸਾਨ ਅੰਦੋਲਨ ਦੇ ਵਾਂਗ ਹੀ ਉਸੇ ਤੀਬਰਤਾ ਦੇ ਨਾਲ ਸੰਘਰਸ਼ ਲੜਨਾ ਪਊਗਾ, ਜਿੱਥੋਂ ਆਪਾਂ, ਕਿਉਂਕਿ ਵੇਖੋ ਇਹ ਮਸਲਾ ਯੂਨੀਵਰਸਿਟੀ ਤੱਕ ਸੀਮਿਤ ਨਹੀਂ ਹੈ।
ਜੀ
ਯੂਨੀਵਰਸਿਟੀ ਜਦੋਂ ਸੈਂਟਰਲਾਈਜ਼ ਹੋ ਗਈ ਤਾਂ ਫਿਰ ਜਿਹੜੇ ਕੇਂਦਰ ਸਰਕਾਰ ਦੇ ਐਂਟਰੈਂਸ ਟੈਸਟ ਹੁੰਦੇ ਆ ਸੈਂਟਰ ਦੇ, ਉਹਦੇ ਤਹਿਤ ਐਡਮਿਸ਼ਨਾਂ ਹੋਣਗੀਆਂ।
ਜੀ ਜੀ ਜੀ
ਤਾਂ ਇੱਥੇ ਵੇਖੋ, ਦਿੱਲੀ ਤੋਂ ਆਉਣ ਵਾਲੇ, ਮੁੰਬਈ ਤੋਂ ਆਉਣ ਵਾਲੇ, ਕੇਰਲ ਤੋਂ ਆਉਣ ਵਾਲੇ ਟੌਪ ਰੈਂਕਿੰਗ ਯੂਨੀਵਰਸਿਟੀ ਆ, ਤਾਂ ਉੱਥੋਂ ਆਉਣ ਵਾਲੇ ਬੱਚਿਆਂ ਜਾਣ ਵਾਲੇ ਬੱਚੇ ਐਂਟਰੈਂਸ 'ਚ ਕੰਪੀਟ ਨਹੀਂ ਕਰ ਸਕਣਗੇ। ਜਦੋਂ ਕੰਪੀਟ ਨਹੀਂ ਕਰ
ਜੀ ਜੀ ਬਿਲਕੁਲ।
ਪੰਜਾਬੀ ਲੜੇਗਾ ਕਿਵੇਂ? ਵੀ ਇਹਨਾਂ ਦਾ ਮਕਸਦ ਤਾਂ ਇਹ ਹੈ ਨਾ ਵੀ ਇੱਥੋਂ ਪੰਜਾਬੀ ਬੱਚੇ ਬਾਹਰ ਕੱਢਣੇ, ਵੀ ਸਿਰਫ ਇੱਕ PU ਰਹਿ ਗਿਆ ਜਿੱਥੇ ਪੰਜਾਬ ਦਾ ਇੱਕ ਸੈਕਸ਼ਨ ਦਿਖਦਾ ਆ, ਤਾਂ ਸਿੱਧਾ ਸਿੱਧਾ ਪੰਜਾਬ ਦੇ ਬਾਕੀ ਖਿੱਤਿਆਂ 'ਚੋਂ ਪੜ੍ਹਨ ਵਾਲੇ ਬੱਚਿਆਂ ਨੂੰ ਚੋਂ ਕੱਢਿਆ ਜਾਊਗਾ।
ਜੀ
ਉਸ ਤੋਂ ਬਾਅਦ ਜਿਹੜੀ ਵੱਡੀ ਮਾਰ ਵੱਜਣੀ ਆ, ਪੰਜਾਬ ਦੇ ਮਾਲਵੇ ਦੇ ਸਾਰੇ ਕਾਲਜ ਇਸ ਯੂਨੀਵਰਸਿਟੀ ਦੇ ਅੰਡਰ ਆਉਂਦੇ ਆ, ਉਹ ਸਾਰੇ ਕਾਲਜਾਂ ਦਾ ਭਗਵਾਂਕਰਨ ਕੀਤਾ ਜਾਊਗਾ।
ਜੀ
ਉੱਥੇ ਆਰ ਐਸ ਐਸ ਆਪਣੇ ਬੰਦੇ ਪ੍ਰੋਫੈਸਰਾਂ ਦੇ ਰੂਪ 'ਚ ਭਰਤੀ ਕਰੂਗੀ।
ਜੀ
ਤਾਂ ਇੱਦਾਂ ਪੰਜਾਬ ਦੇ ਅੱਧੇ ਤੋਂ ਵੱਧ ਖਿੱਤੇ ਦੇ ਉੱਪਰ ਜਿਹੜਾ ਆ ਉਹਦੀ ਜਿਹੜੀ ਐਜੂਕੇਸ਼ਨ ਆ, ਉਹਦੀ ਜਿਹੜੀ ਸਿੱਖਿਆ ਆ, ਉਹਦੇ ਉੱਪਰ ਆਰ ਐਸ ਐਸ ਕਾਬਜ਼ ਹੋ ਜਾਊਗੀ ਤੇ ਜਿੱਥੋਂ ਪੰਜਾਬ ਦੀ ਜਿਹੜੀ ਉਜਾੜੇ ਦਾ ਮੁੱਢ ਬੰਨਿਆ ਜਾਊ।
ਜੀ ਜੀ ਬਿਲਕੁਲ ਜੁਝਾਰ ਸਿੰਘ ਜੀ, ਹਾਲਾਂਕਿ ਅਸੀਂ ਬੀਤੇ ਕੁਝ ਦਿਨਾਂ 'ਚ ਜੋ ਯੂਨੀਵਰਸਿਟੀ ਦੀਆਂ ਘਟਨਾਵਾਂ ਦੇਖੀਆਂ ਆ, ਉਸ ਦੇ ਵਿੱਚ ਆਰ ਐਸ ਐਸ ਦੀਆਂ ਜੇਕਰ ਤੁਸੀਂ ਗੱਲ ਕਰੀਏ, ਇਹ ਚੀਜ਼ਾਂ ਸਾਹਮਣੇ ਆਈਆਂ ਆ, ਜੋ ਵੀ ਘਟਨਾਵਾਂ ਉੱਥੇ ਹੋਈਆਂ ਆ। ਹਾਲਾਂਕਿ ਉਸ ਦਾ ਜੋ ਵੱਡਾ ਵਿਰੋਧ ਕੀਤਾ ਗਿਆ ਹੈ। ਜੇਕਰ ਅਸੀਂ ਪੰਜਾਬੀ ਯੂਨੀਵਰਸਿਟੀ ਦੀ ਗੱਲ ਕਰੀਏ ਜਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਗੱਲ ਕਰੀਏ, ਜਦੋਂ ਉਹ ਘਟਨਾਵਾਂ ਉੱਥੇ ਹੋਈਆਂ, ਉੱਥੇ ਵਿਰੋਧ ਹੋਇਆ, ਹਾਲਾਂਕਿ ਬਾਅਦ ਵਿੱਚ ਸਭ ਕੁਝ ਠੀਕ ਹੋ ਗਿਆ। ਇੱਕ ਵੱਡਾ ਮੁੱਦਾ, ਇੱਕ ਵੱਡਾ ਡਾਕਾ ਕਹਿ ਸਕਦੇ ਹਾਂ ਕਿ ਪੰਜਾਬ ਦੀ ਯੂਨੀਵਰਸਿਟੀ ਤੇ ਵੱਜਿਆ ਆ। ਉਮੀਦ ਕਰਦੇ ਹਾਂ ਕਿ ਜਲਦ ਤੋਂ ਜਲਦ ਮਸਲਾ ਜੋ ਇਹ ਹੱਲ ਹੋਵੇ ਤੇ ਸਭ ਕੁਝ ਠੀਕ ਹੋ ਜਾਵੇ। ਬਹੁਤ ਬਹੁਤ ਧੰਨਵਾਦ ਸਾਰੀ ਜਾਣਕਾਰੀ ਅਕਾਲ ਚੈਨਲ ਨਾਲ ਸਾਂਝੀ ਕਰਨ ਦੇ ਲਈ।
ਬਹੁਤ ਤੁਹਾਡਾ ਧੰਨਵਾਦ ਜੀ ਦਰਸ਼ਕਾਂ ਦੇ ਰੂਬਰੂ ਕਰਾਉਣ ਵਾਸਤੇ।